ਸ਼੍ਰੀ ਮਨੀਸ਼ ਸਿਸੋਧਿਆ ਜਿੰਦਾਬਾਦ ਪੰਜਾਬ ਦਾ ਆਮ ਆਦਮੀ ਜਿੰਦਾਬਾਦ ਸੋ ਸਾਥਿਓ ਮੇਰੇ ਵੀਰੋ ਜਿਨ੍ਹਾਂ ਦਾ ਆਪਾਂ ਇੰਤਜ਼ਾਰ ਲੰਬੇ ਸਮੇਂ ਤੋਂ ਕਰ ਰਹੇ ਸੀ ਅਰਵਿੰਦ ਜੀ ਦਾ ਮਾਨ ਸਾਹਿਬ ਦਾ ਸਿਸੋਧਿਆ ਸਾਹਿਬ ਦਾ ਉਹ ਤੁਹਾਡੇ ਵਿੱਚ ਨੇ ਮੈਂ ਬਹੁਤਾ ਸਮਾਂ ਨਹੀਂ ਲੈਣਾ ਮੇਰੀ ਗੱਲ ਆਲਮੋਸਟ ਪੂਰੀ ਹੋ ਚੁੱਕੀ ਹੈ ਮੈਂ ਸਿਰਫ ਔਰ ਸਿਰਫ ਇੰਨੀ ਗੱਲ ਦੁਬਾਰਾ ਅੱਜ ਜਿੱਥੇ ਅਰਵਿੰਦ ਸਰ ਸਾਰਿਆਂ ਨੇ ਤੁਹਾਡੇ ਵੱਲੋਂ ਧੰਨਵਾਦ ਕੀਤਾ ਲੁਧਿਆਣਾ ਵੈਸਦਾ ਤੇ ਪੰਜਾਬ ਦਾ ਤੁਸੀਂ ਵੀ ਧੰਨਵਾਦ ਕਰਨ ਆਇਓ ਮੈਂ ਤੁਹਾਡੇ ਵੱਲੋਂ ਇੱਕ ਗੱਲ ਦੀ ਜਿਹੜੀ ਸਾਰੇ ਕਿਸੇ ਸਾਥੀ ਨੇ ਗੱਲ ਹੀ ਕੀਤੀ ਇੱਕ ਵੱਡੀ ਵਧਾਈ ਜਿਹੜੀ ਅਰਵਿੰਦ ਜੀ ਨੂੰ ਔਰ ਮਾਨ ਸਾਹਿਬ ਨੂੰ ਔਰ ਸਿਸੌਧਿਆ ਸਾਹਿਬ ਨੂੰ ਦੇਣੀ ਬਣਦੀ ਹੈ ਕਿ ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਪੰਜਾਬ ਤਾਂ ਹੁਣ ਆਪਣਾ ਹੀ ਹੈ ਪੰਜਾਬ ਦੇ ਇਕੱਲੇ-ਇਕੱਲੇ ਪੰਜਾਬ ਵਾਸੀ ਤੇ ਅਰਵਿੰਦ ਕੇਜਰੀਵਾਲ ਜੀ ਦਾ ਮਾਨ ਸਾਹਿਬ ਦਾ ਆਮ ਆਦਮੀ ਪਾਰਟੀ ਦਾ ਨਾਮ ਹੈ ਜਿਹੜਾ ਉਹ ਪੱਕੇ ਰੰਗਾਂ ਦੇ ਵਿੱਚ ਲੰਮੇ ਸਮੇਂ ਲਈ ਉਕਰਿਆ ਪਿਆ ਹੈ ਅੱਜ ਵਧਾਈ ਜਿਹੜੀ ਤੁਸੀਂ ਅਰਵਿੰਦ ਜੀ ਨੂੰ ਪੂਰੇ ਜੋਸ਼ੀਲੇ ਅੰਦਾਜ਼ ਦੇ ਨਾਲ ਨਾਰਾ ਲਾ ਕੇ ਦੇਣੀ ਹੈ ਜੋ ਪਰਚਮ ਜੋ ਪਰਚਮ ਲੁਧਿਆਣਾ ਦਾ ਛੱਡੋ ਦਾ ਆਪਣਾ ਜੋ ਪਰਚਮ ਗੁਜਰਾਤ ਦੀ ਧਰਤੀ ਦੇ ਵਿੱਚ ਜੋ ਭਾਜਪਾ ਵਾਲਿਆਂ ਦੀ ਹਿੱਕ ਦੇ ਉੱਪਰ ਅਰਵਿੰਦ ਕੇਜਰੀਵਾੜੀ ਦੇ ਨਾਂ ਦਾ ਗੱਡਿਆ ਗਿਆ ਉੱਥੇ ਬਾਈ ਇਲੈਕਸ਼ਨ ਦੇ ਵਿੱਚ ਉਹਦੇ ਲਈ ਅੱਜ ਵਧਾਈ ਹੈ ਜਿਹੜੀ ਅਰਵਿੰਦ ਜੀ ਨੂੰ ਦੇਣੀ ਬਣਦੀ ਹੈ ਸੋ ਇਹਦਾ ਮੈਂ ਸਮਝਦਾ ਕਿ ਇੱਕ ਵਾਰ ਬਹੁਤ-ਬਹੁਤ ਜਿੱਥੇ ਤੁਹਾਡਾ ਧੰਨਵਾਦ ਉਥੇ ਹੀ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਪਰਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜੀ ਆਇਆਂ ਆਖਦੇ ਹਾਂ ਮੈਂ ਬੇਨਤੀ ਕਰ ਲੱਗਾ ਸਰ ਅੱਜ ਪੰਜਾਬ ਦੇ ਵਿੱਚ ਅੱਜ ਬਜ਼ੁਰਗ ਅੱਜ ਉਹ ਮਾਵਾਂ ਅੱਜ ਅਸੀਸਾਂ ਦੇ ਰਹੀਆਂ ਨੇ ਜਿਨ੍ਹਾਂ ਦੇ ਪੁੱਤ ਜਿਹੜੇ ਸੀ ਕਿਸੇ ਸਮੇਂ ਨਸ਼ੇ ਦੀ ਭੇਡ ਚੜ ਚੁੱਕੇ ਸੀ ਅੱਜ ਜਦੋਂ ਜੁੱਧ ਨਸ਼ੇ ਦਾ ਵਿਰੋਧ ਸ਼ੁਰੂ ਕੀਤਾ ਹੈ ਤੇ ਵੱਡੇ ਵੱਡੇ ਮਗਰਮਸ਼ ਜਿਹੜੇ ਨੇ ਚੋਕੇ ਅੰਦਰ ਦਿੱਤੇ ਨੇ ਅੱਜ ਪੰਜਾਬ ਦੇ ਵਿੱਚ ਫੇਰ ਉਹ ਰੰਗਲੇ ਪੰਜਾਬ ਦੀ ਲਹਿਰ ਜਿਹੜੀ ਆ ਗੂੰਜ ਰਹੀ ਹੈ ਹੁਣ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਆ ਕੇ ਆਪਣੇ ਜਿਹੜੇ ਕੀਮਤੀ ਵੱਡ ਮੁੱਲੇ ਵਿਚਾਰ ਨੇ ਸੰਗਤ ਦੇ ਰੂਪ ਦੇ ਅੱਗੇ ਪੇਸ਼ ਕਰਨ ਬਹੁਤ ਬਹੁਤ ਧੰਨਵਾਦ ਇਨਕਲਾਬ ਵਾਧ ਵਧ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਲੁਧਿਆਣੇ ਦੇ ਇਸ ਬੜੇ ਵੱਡੇ ਤੇ ਖੂਬਸੂਰਤ ਹਾਲ ਦੇ ਵਿੱਚ ਖਾਚਾ ਖਾਚ ਭਰੇ ਹੋਏ ਹਾਲ ਦੇ ਵਿੱਚ ਜਿੰਨੇ ਕੁ ਤੁਸੀਂ ਬਾ ਅੰਦਰ ਬੈਠੇ ਹੋ ਉਦੋਂ ਬਾਅਦ ਦਿੱਖਤੇ ਬਾਹਰ ਵੀ ਨੇ ਅਸੀਂ ਦੇਖ ਕੇ ਆਇਆ ਸੋ ਜਗਾ ਕੱਟ ਪੈ ਗਈ ਕੱਲਾ ਧੰਨਵਾਦ ਕਰਨ ਨਹੀਂ ਆਇਆ ਪਰ ਪਿਆਰ ਪੰਜਾਬੀਆਂ ਦਾ ਇੰਨਾ ਮਿਲ ਜਾਂਦਾ ਕਿ ਧੰਨਵਾਦ ਲਫ਼ਜ਼ ਵੀ ਛੋਟਾ ਪੈ ਜਾਂਦਾ ਹੈ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜਾ ਜਿਹਾ ਲੇਟ ਹੋ ਕੇ ਇੱਕ ਦੋ ਮੀਟਿੰਗਾਂ ਸੀ ਚੰਡੀਗੜ੍ਹ ਦੇ ਵਿੱਚ ਜਾ ਕੇ ਫੇਰ ਮੀਟਿੰਗਾਂ ਨੇ ਕੰਮ ਤੇ ਲੱਗੇ ਹੋਏ ਆ ਜਿੰਨੇ ਵੀ ਫੈਸਲੇ ਹੋ ਰਹੇ ਨੇ ਉਹ ਲੋਕ ਪੱਖੀ ਹੋ ਰਹੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਵਾਜ਼ ਦੀ ਪਾਰਟੀ ਜਿਹੜੀ ਹੈ ਉਹ ਚੰਡੇ ਗੱਡ ਰਹੀ ਹੈ। ਗੁਜਰਾਤ ਚੋਂ ਨਵੇਂ ਬੀਜ ਉੱਗੇ ਜਿੱਧਰ ਨੂੰ ਮਰਜ਼ੀ ਜਾਓ ਕਿੰਨੇ ਕਿਤੇ ਆਮ ਆਦਮੀ ਪਾਰਟੀ ਦਾ ਵੋਟਰ ਸਪੋਰਟਰ ਮਿਲੀ ਜਾਂਦਾ ਐਦਾਂ ਹੀ ਪਾਰਟੀਆਂ ਬਣਦੀਆਂ ਹੁੰਦੀਆਂ ਨੇ ਕਿਉਂਕਿ ਪਤਾ ਹਜੇ 10 ਸਾਲ ਪੁਰਾਣੀ ਆ ਪਰ ਜਿਹੜੇ 1885 ਕਾਂਗਰਸ 1885 ਚ ਬਣੀ ਸੀ ਅਕਾਲੀ ਦਲ 1920 ਚ ਬਣਿਆ ਸੀ ਅੱਜ ਉਹਨਾਂ ਦਾ ਵजूद ਖਤਮ ਹੋ ਰਿਹਾ ਹੈ ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇਧਰ ਉਧਰੋ ਲਿਆ ਕੇ ਪੂਰੇ ਕਰਨੇ ਪੈਂਦੇ ਆ 11 ਮੈਂਬਰ 21 ਮੈਂਬਰ ਹੈ ਨਹੀਂ ਉਹਨਾਂ ਕੋਲੇ ਕਿਉਂਕਿ ਉਹਨਾਂ ਨੇ ਲੁੱਟਿਆ ਪੰਜਾਬ ਨੂੰ ਕੁੱਟਿਆ ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਤੇ ਅੱਜ ਜੋ ਨਤੀਜੇ ਭੁਗਤ ਰਹੇ ਨੇ ਆ ਰੰਗ ਬਰੰਗੀਆਂ ਪੱਗਾਂ ਆ ਸੋਹਣੇ ਸੋਹਣੇ ਚਿਹਰੇ ਨੌਜਵਾਨਾਂ ਦੇ ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਉਹ ਹੁਣ ਪੰਜਾਬ ਬਣਨ ਜਾ ਰਿਹਾ ਕੋਈ ਕੈਲੀਫੋਰਨੀਆ ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈ ਕੱਲ ਸ਼ਾਮ ਨੂੰ ਅਸੀਂ ਇੱਕ ਫੰਕਸ਼ਨ ਸੀਗੇ ਮੋਹਾਲੀ ਤੁਸੀਂ ਸਾਰਿਆਂ ਨੇ ਮੀਡੀਆ 'ਚ ਦੇਖਿਆ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਸੀ 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ ਜਿਵੇਂ 올림픽 ਆਉਂਦੀ ਹੈ ਨਾ 4 ਸਾਲ ਬਾਅਦ ਜਿਹੜੇ ਖਿਡਾਰੀ ਹੈ 4 ਸਾਲ ਤਿਆਰੀ ਕਰਦੇ ਹੈ ਰਿਜ਼ਲਟ 10 ਸੈਕਿੰਡ ਚ ਆ ਜਾਂਦਾ 100 ਮੀਟਰ ਦੀ ਜਿਹੜੀ ਰੇਸ ਹੈ 10 ਸੈਕਿੰਡ ਤੋਂ ਥੱਲੇ ਥੱਲੇ ਹੈ 4 ਸਾਲ ਦੀ ਤਿਆਰੀ ਉਹਦਾ ਰਿਜ਼ਲਟ 10 ਸੈਕਿੰਟਾਂ ਦੇ ਵਿੱਚ ਆਉਂਦਾ ਕਿੰਨਾ ਕਨਸੈਂਟਰੇਸ਼ਨ ਕਰਨੀ ਪੈਂਦੀ ਹੋਣੀ ਕਿੰਨਾ ਧਿਆਨ ਲਾਉਣਾ ਪੈਂਦਾ ਹੋਣਾ 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ ਹੈ ਭਾਰਤ ਦਾ ਤੀਸਰੀ ਕਲਾਸ ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ 28000 ਬੱਚੇ ਨੇ ਪਾਰਟਿਸਪੇਟ ਕੀਤਾ ਪੰਜਾਬ ਵੱਲੋਂ ਹਾਈ ਹਜ਼ਾਰ ਬੱਚੇ ਨੇ ਪਾਰਟਿਸਪੇਟ ਕੀਤਾ ਮੈਥ ਦੇ ਵਿੱਚ ਬਾਇਓਲੋਜੀ ਦੇ ਵਿੱਚ ਕੈਮਿਸਟਰੀ ਦੇ ਵਿੱਚ ਵੱਖ-ਵੱਖ ਵਿਸ਼ਿਆਂ ਚ 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਜੀ ਐਨੇ ਤਾਂ ਸੂਬੇ ਵੀ ਨਹੀਂ ਹੈਗੇ ਆਪਣੇ ਮਤਲਬ ਚੰਡੀਗੜ੍ਹ ਗੋਆ ਦਮਨ ਦੀਵ ਜਿਹੜੇ ਜੂਟੀ ਨੇ ਕੇਂਦਰੀ ਸਹਾਇਸ਼ਤ ਪ੍ਰਦੇਸ਼ ਨੇ ਉਹਨਾਂ ਤੋਂ ਵੀ ਪਿੱਛੇ ਸੀਗੇ ਜੀ ਤੇ ਮੈਂ ਵਧਾਈ ਦੇਣਾ ਪੰਜਾਬ ਦੇ ਉਹਨਾਂ ਹੁਣ ਹਰ ਟੀਚਰਾਂ ਨੂੰ ਵਧਾਈ ਦੇਣਾ ਉਹਨਾਂ ਪ੍ਰਿੰਸੀਪਲਸ ਨੂੰ ਵਧਾਈ ਦੇਣਾ ਸਾਡੇ ਕੈਬਨਟ ਦੇ ਮਿਨਿਸਟਰਸ ਨੂੰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਵਧਾਈ ਦੇਣਾ ਮੈਂ ਮਨੀਸ਼ ਸੋਦੀਆ ਜੀ ਨੂੰ ਜਿਨ੍ਹਾਂ ਨੇ ਆਪਣਾ ਤਜਰਬਾ ਦਿੱਲੀ ਵਾਲਾ ਇੱਥੇ ਲਾਗੂ ਕੀਤਾ ਐਸਵਾਰ ਪੰਜਾਬ ਸਾਰੀਆਂ ਕੈਟਾਗਰੀ ਚੋਂ ਤੇ ਓਵਰ ਆਲ ਦੇ ਵਿੱਚੋਂ ਨੰਬਰ 1 ਆਇਆ ਜੀ ਤੇ ਮੈਂ ਕੇਜਰੀਵਾਲ ਸਾਹਿਬ ਮੈਨੂੰ ਪੁੱਛ ਰਹੇ ਸੀ ਕਿ ਇਹਦਾ ਪੰਜਾਬੀਆਂ ਨੂੰ ਪਤਾ ਹੈ ਕਿ ਆਪਾਂ ਨੰਬਰ 1 ਆਇਆ ਮਗਾ ਜੀ ਬਾਕੀ ਪਤਾ ਹੋਵੇ ਨਾ ਹੋਵੇ ਸਾਨੂੰ ਇੰਨਾ ਪਤਾ ਹੈ ਵੀ ਨੰਬਰ 1 ਆਂ ਬਸ ਸਾਨੂੰ ਤਾਂ ਨੰਬਰ 1 ਆਉਣਾ ਹੀ ਚੰਗਾ ਲੱਗਦਾ ਜੀ ਅਸੀਂ ਕੁਰਬਾਨੀਆਂ ਚ ਨੰਬਰ 1 ਆਂ ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ ਚ ਨੰਬਰ 1 ਆਂ ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫੇਰ ਕੁਰਬਾਨੀਆਂ ਚ ਨੰਬਰ 1ਾ ਸਾਨੂੰ ਨੰਬਰ 1 ਤੋਂ ਬਿਨਾ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ ਹਰ ਸਿੰਘਾ ਜਿੰਦਾਬਾਦ ਹਰ ਸਿੰਘਾ ਜਿੰਦਾਬਾਦ ਐਮ ਆਰ ਪਾਜੀ ਜਿੰਦਾਬਾਦ ਐਮ ਆਰ ਪਾਜੀ ਜਿੰਦਾਬਾਦ ਸਰ ਪ੍ਰਧਾਨ ਸਿੰਘ ਜਿੰਦਾਬਾਦ ਅੱਜ ਮੇਰੇ ਕੈਬਿਨੇਟ ਦੇ ਸਾਥੀ ਬੈਠੇ ਨੇ ਅਮਨ अरोड़ा ਜੀ ਪ੍ਰਧਾਨ ਨੇ ਸ਼ਹੀਦ ਉਦਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ 22 ਸਾਲਾਂ ਬਾਅਦ ਜਿਨੇ 22 ਸਾਲ ਅਗਵਾਲ ਕੇ ਰੱਖੀ ਜੀ 22 ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ ਅੱਜ ਉਹ ਪਾਰਟੀ ਦੇ ਪ੍ਰਧਾਨ ਨੇ ਕੁਦਰਤ ਦੇਖੋ ਸੰਜੋਗ ਦੇਖੋ 22 ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾਪੇ ਜੇਲ੍ਹ ਚ ਜੀ ਕਬੀਰਾ ਤੇਰੀ جھੋਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਪਰਨਗੇ ਤੂੰ ਕਿਉਂ ਭਏ ਉਦਾਸ ਇੱਥੇ ਨਰਕ ਸੁਰਗ ਹੈ ਇੱਥੇ ਹੀ ਇੱਥੇ ਹੀ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਦ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਵੱਜ ਜਾਣਗੇ ਦੇਰੀ ਹੋ ਸਕਦੀ ਹੈ ਕਾਨੂੰਨੀ ਕਾਰਵਾਈ ਚ ਦੇਰੀ ਹੋ ਸਕਦੀ ਹੈ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਰਡ ਥੱਲੀ ਪੈਣਾ ਹੈ ਆਉਣਾ ਤਾਂ ਉੱਥੇ ਹੀ ਪੈਣਾ ਸੋ ਵੀਰੋ ਇਹ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਮੇਰੇ ਮੰਤਰੀ ਸਾਹਿਬ ਬੈਠੇ ਨੇ ਸੋਨ ਸਾਹਿਬ ਬੈਠੇ ਨੇ ਮੁੰਡਿਆ ਸਾਹਿਬ ਬੈਠੇ ਨੇ ਬਟਾਲੇ ਤੋਂ ਸ਼ੈਰੀ ਕਲਸੀ ਮੈਨੂੰ ਯਾਦ ਹੈ ਜਦੋਂ 2014 ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ ਆ ਜਵਾਕ ਜੇ ਨੂੰ ਕਹਿ ਦਿਓ ਯਾਰ ਹੈਲਮਟ ਤਾਂ ਲੈ ਲੇ ਡਿੱਗਣਾ ਪਵੇ ਇਹ ਕਿਤੇ ਅੱਜ ਐਮਐਲਏ ਵੀ ਐ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਐ ਆਮ ਆਦਮੀ ਪਾਰਟੀ ਐ ਚੱਬੇਵਾਲ ਸਾਹਿਬ ਬੈਠੇ ਨੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਪੂਰੀ ਤੇ ਇਕੱਠਾ ਐ ਅੱਪਾ ਕਹਿੰਦਾ ਸਾਥ ਦੀ ਪੂਰੀ ਤੇ ਇਕੱਠਾ ਹੈ ਸੰਜੀਵ अरोड़ा ਜੀ ਬੈਠੇ ਨੇ ਜਿਨ੍ਹਾਂ ਨੂੰ ਮਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰਾਂਗੇ ਆਮਾਦੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ ਆਮਾਦੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ ਪੰਜ ਕੰਮ ਕਹੋਗੇ ਚਾਰ ਕਰੋਗੇ ਲੋਕਾਂ ਘਾਟ ਘੱਟਣਗੇ ਵੀਰ ਇੱਕ ਘੱਟ ਕੀਤਾ ਚਾਰ ਕਹਿ ਲੋ ਪੰਜ ਕਰ ਦੋ ਲੋਕਾਂ ਨੇ ਗਿਆ ਤਾਂ ਕਿਹਾ ਵੀ ਨਹੀਂ ਸੀ ਯਾਰ ਫਿਰ ਵੀ ਕਰਤਾ ਵੱਧ ਕੰਮ ਕਰਦਾ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਅਜੇ ਤੱਕ 56 ਟੋਬੇ ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਨ ਤਾਂ ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ ਨੌਕਰੀਆਂ ਮਿਲ ਰਹੀਆਂ ਨੇ 55000 ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਚਾਚਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 55000 ਸਰਕਾਰੀ ਨੌਕਰੀਆਂ ਦੇ ਕੇ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸਪਾਰਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ आ होंगी है सरकार आही तक आही तक चीज बदलना बदलने आए थाह अंग्रेजा वे भी आते लड्डू तो उदो भी बटे जाते आही तो चीज अरविंद केजरीवाल ने कहा सी। हम राजनीति करने नहीं हम राजनीति सिखाने आए हैं ਮਨੀਸ਼ ਸੋਦੀਆ ਸਾਹਿਬ ਬੈਠੇ ਆ ਈਟੀਓ ਸਾਹਿਬ ਬੈਠੇ ਆ ਬਿਜਲੀ ਮੰਤਰੀ ਹੈ ਜੀ ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ ਅੱਜ ਬਿਜਲੀ ਮੰਤਰੀ ਹੈ ਆਉਂਦੀ ਆ ਨਾ ਬਿਜਲੀ ਫਿਰ ਦਿਨੇ ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ ਥਰਮਲ ਪਲੈਂਟ ਵੀ ਖਰੀਦ ਲੈ ਇਹਨਾਂ ਦੇ ਪਿਤਾ ਜੀ ਇੱਕ ਲਾਲਟਣ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ ਬੈਂਡ ਮਾਸਟਰ ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਣੇ ਆ ਦੋ ਤਿੰਨ ਤੇ ਅੱਜ ਜੀ ਬਿਜਲੀ ਮੰਤਰੀ ਜੀ ਉਹਦਾ ਮੁੰਡਾ ਤਾਂ ਹੀਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇਂ ਉਹਨਾਂ ਨੂੰ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇੱਕ موبائل ਠੀਕ ਕਰਨ ਵਾਲਾ ਆ ਗਿਆ ਕੋਈ ਬੈਂਡ ਬਾਜੇ ਵਾਲਾ ਆ ਗਿਆ ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ ਸਮਝ ਦੀ ਕੱਖ ਨਹੀਂ ਲਾ ਆਮ ਲੋਕਾਂ ਨੂੰ ਮਿਹਨਤ ਕਾ ਸ਼ਲੋਕਾਂ ਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਤਾਂ ਗਰੀਬ ਹੋ ਤੁਸੀਂ ਤਾਂ ਥੱਲੇ ਹੀ ਰਹੋ ਕਿਉਂ ਰਹੀਏ ਥੱਲੇ ਬਈ ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅਵੇਦਕਰ ਜੀ ਨੇ ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਸੀ ਅੱਗੇ ਆ ਸਕਦੇ ਆ ਜਿੰਨੇ ਵੀ ਲੀਡਰਸ਼ਿਪ ਬੈਠੀ ਐ ਕੁਲਦੀਪ ਢਾਲੀਵਾਲ ਬੈਸਾਂ ਬੈਠਿਆ ਪੋਲਾ ਗਰੇਵਾਲ ਜੀ ਬੈਠਿਆ ਸੀਨਾ ਮੈਡਮ ਬੈਠਿਆ ਸਾਡੇ ਮੇਅਰ ਬੈਠੇ ਆ ਲਹਿਰੇਗਾ ਅੱਗੇ ਤੇ ਅਰਜਿੰਦਰ ਕੌਰ ਪਠੜ੍ਹਨ ਨੂੰ ਰੋਣਾ ਸੌਖਾ ਪੁਰਾਣੇ ਬੋੜਾਂ ਵਾਂਗੂ ਜੰਮੇ ਪਏ ਸੀ ਅਰਜਿੰਦਰ ਕੌਰ ਪੱਠਲ ਨੂੰ ਹਰਾ ਕੇ ਆਏ ਆ ਬੜੇ ਪੁਰਾਣੇ ਪੁਰਾਣੇ ਬੋਰਡ ਪੱਟਿਆ ਵੀ ਐ ਇਤਕੀ ਲੋਕਾਂ ਨੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਮਹਿੰਦਰਪਗ ਜੀ ਬੈਠੇ ਆ ਬਗਾ ਸਾਹਿਬ ਬੈਠੇ ਆ ਪੱਪੀ ਪ੍ਰਾਸ਼ਰ ਜੀ ਸਾਰੇ ਬੈਠੇ ਆ ਆਮ ਕਰਾਂ ਤੋਂ ਕੋਈ ਸਾਡੇ ਕਿਸੇ ਦਾ ਕਰੈਸ਼ਰ ਨਹੀਂ ਚੱਲਦਾ ਕਿਸੇ ਦਾ ਰੇਤੇ 'ਚ ਹਿੱਸਾ ਨਹੀਂ ਕਿਸੇ ਦਾ ਠੇਕੇ 'ਚ ਹਿੱਸਾ ਨਹੀਂ ਹਿੱਸਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ ਬਸ ਉਹੀ ਸਰੂਗਾ ਥੋੜਾ ਧੰਨਵਾਦ ਕਰਨਾ ਆ ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ ਪਰ ਡਿਊਟੀਆਂ ਲੱਗੀਆਂ ਹੋਣਗੀਆਂ ਡੋਰ ਟੂ ਡੋਰ ਕੰਮ ਕੀਤਾ ਹੋਊਗਾ ਬੜੇ ਲੋਕਾਂ ਦੇ ਲਾਂਬੇ ਵੀ ਸੁਣੇ ਹੋਣਗੇ ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ ਹੁਣ ਤਾਂ ਮੰਤਰੀ ਬਣ ਕੇ ਸੰਜੀਵ ਰੂੜਾ ਜੀ ਹੁਣ ਘਾਟ ਨਹੀਂ ਰਹਿਣੀ ਚਾਹੀਦੀ ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਵਾਂ ਜੀ ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ ਤੁਸੀਂ ਕਿਹਾ ਸੀ ਮੈਨੂੰ ਆ ਤੇ ਮੈਂ ਤੁਹਾਡਾ ਕਰਾਤਾ ਆ ਡਬਲ ਕਰਾਤਾ ਜੀ ਸੋ ਆ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਹਾਂ ਨੀ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਇਕੱਠ ਹੁੰਦੇ ਆ ਮੈਨੂੰ ਦੱਸੋ ਆ ਪਿਛਲੇ 15 ਦਿਨਾਂ ਤੋਂ ਲੱਗਿਆ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣਾ ਹੁਣ ਚਿੱਟੇ ਦੇ ਹੱਕ ਚ ਆਉਣਾ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾਂ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀयां ਮੰਗਣੀਆਂ ਪੈ ਗਈਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਹੱਦ ਆ ਯਾਰ ਹੱਦ ਆ ਯਾਰ ਤੂੰ ਮੁੱਖ ਮੰਤਰੀ ਰਿਹਾ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਿਹਾ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਥੋੜਾ ਥੋੜਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛਦੇ ਆ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆ ਚਲੋ ਸੁਖਵੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਆ ਯਾਰ ਸਾਈਡ ਤੇ ਹੋ ਗਿਆ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਸਰਸ ਇਹਨਾਂ ਦੀਆਂ ਗੱਲਾਂ ਪਤਾ ਕਿਹਾ ਜੀਆਂ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚ ਨਾਏ ਲੱਗੇ ਵਿਰੋਧ ਚ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗਈ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉੱਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਭੇ ਹੀ ਨਾ ਆਨੇ ਨ ਲੀਡਰਾਂ ਦੇ ਬਿਆਨ ਬਾਜਵੇਂ ਹੋਰਾਂ ਦੇ ਬਿੱਟੂ ਹੋਰਾਂ ਦੇ ਬਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉੱਚ ਨਾਉਣਗੇ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ گاਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲਾਂਗੜੇ ਇੱਕ ਉੱਠੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ ਤਿੰਨ ਰੁਪਏ ਦੋ ਖੋਟੇ ਇੱਕ ਚੱਲੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨਾ ਏ ਤਿੰਨ ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਹੀ ਨਾ ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁਕੀਆਂ ਦੋ ਖੁੱਸਗੀਆਂ ਇੱਕ ਵੱਜੀ ਹੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰ ਲੋ ਇਹਨਾਂ ਦੇ ਤਾਂ ਚਿਰੜ ਪੂੰਡੀਆਂ ਕੱਢ ਦਾਂਗੇ ਇਹਨਾਂ ਦੇ ਆਪਾਂ ਬਸ ਲੈ ਹੁਣ ਐ ਕਰੋ ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਪੂੰਡੀਆਂ ਕੀ ਹੁੰਦੀਆਂ ਨੇ ਦੱਸ ਤੁਸੀਂ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ ਸੋ ਐਸੀ ਤਰ੍ਹਾਂ ਡਟੇ ਰਹੋ ਆਮ ਆਦਮੀ ਪਾਰਟੀ ਸਰਕਾਰ ਥੋੜੀ ਐ ਤੁਸੀਂ ਚਲਾ ਰਹੇ ਹੋ ਤੁਸੀਂ ਉਹੀ ਚਲਾਓਗੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਥੋੜਾ ਜਿਹਾ ਘਟਾ ਲੁਧਿਆਣੇ ਵਾਲੇ ਪਾਸੇ ਤੱਕ ਤਾਂ ਪਹੁੰਚੇ ਜਿੱਥੇ ਜ਼ੋਰ ਲਾ ਲਿਆ ਇੱਥੇ ਮੋਲਾਪੁਰ ਵੀ ਆਏ ਸੀ ਇਹ ਬੋਟਾਂ ਲੁਧਿਆਣੇ ਪਈ ਜਾਂਦੀਆਂ ਸੀ ਆ ਬੜਿੰਗ ਤੜਿੰਗ ਹੋਰੀ ਮੋਲਾਪੁਰ ਫਿਰਦੇ ਸੀ ਵੀ ਉੱਥੇ ਜਾਓ ਭਾਈ ਜਿੱਥੇ ਜਾਣਾ ਉੱਥੋਂ ਨੇ ਬੁਲਾਇਆ ਹੀ ਨਹੀਂ ਉਹ ਕਹਿੰਦਾ ਇੱਥੇ ਨਾ ਆਇਓ ਕਹਿੰਦਾ ਜੇ ਉ ਤਾਂ ਮੈਂ 10-15000 ਨਾਲ ਹਾਰੂੰਗਾ ਜੇ ਤੁਸੀਂ ਆ ਕੇ ਮਾਂ ਦਿਓ ਪੁੱਤੋ 35-40 ਤੇ ਹਰੂੰ ਆ ਇਹਨਾਂ ਦੀ ਰੈਪਿਊਟੇਸ਼ਨ ਹੈ ਥੋੜਾ ਜਿਹਾ ਉੱਚੀ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਵਾਹ ਬਹੁਤ ਧੰਨਵਾਦ ਜਿੰਦ